ਜਿਨ੍ਹਾਂ ਨੇ ਪੰਜਾਬ ਦੇ ਵਿੱਚ ਅਖੌਤੀ ਜਥੇਬੰਦੀਆਂ ਦਾ ਝੰਡਾ ਚੱਕਿਆ ਹੋਇਆ ਬਾਅਦ ਤੇ ਉਹਦੇ ਝੰਡੇ ਦੇ ਹੇਠ ਬਦਮਾਸ਼ੀਆਂ ਤੇ ਕਮਜੇ ਕਰਦੇ ਨੇ ਤੇ ਉਥੋਂ ਦੇ ਪੰਚ ਸਰਪੰਚਾਂ ਨੇ ਉਦੋਂ ਮਤਾ ਪਾ ਕੇ 6 ਕਨਾਲਾਂ ਜਗ੍ਹਾ ਜਿਹੜੀ ਐਸੀ ਸਮਾਜ ਵਾਸਤੇ ਛੱਡੀ ਸੀ ਕਿ ਇਹਦੇ ਵਿੱਚ ਇੱਕ ਗੁਰੂ ਘਰ ਬਣਾਇਆ ਜਾਏਗਾ ਤੇ ਹੋ ਸਕਦਾ ਤੇ ਨਾਲ ਦੇ ਨਾਲ ਜਿਹੜਾ ਵਾ ਉਹ ਐਸੀ ਸਮਾਜ ਦਾ ਕੋਈ ਸਕੂਲ ਵੀ ਉੱਥੇ ਖੋਲਿਆ ਜਾਵੇ ਕੁਝ ਕਿਸਾਨ ਜਿੱਥੇ ਬੰਦੀਆਂ ਦੇ ਅਖੋਤੀ ਆਗੂ ਜਿਹੜੇ ਆਪਣੇ ਆਪ ਨੂੰ ਦੱਸਦੇ ਨੇ ਕੋਹ ਝੰਡੇ ਲੈ ਕੇ ਟਰੈਕਟਰ ਲੈ ਕੇ ਦੇਖੋ ਕਿਸ ਤਰੀਕੇ ਦੇ ਨਾਲ ਨਿਸ਼ਾਨ ਸਾਹਿਬ ਦੇ ਉੱਪਰ ਜੁੱਤੀਆਂ ਲੈ ਕੇ ਚੜੇ ਨੇ ਤੇ ਟਰੈਕਟਰ ਦੇ ਮੰਗਰ ਨਿਸ਼ਾਨ ਸਾਹਿਬ ਨੂੰ ਪਾ ਕੇ ਕਿਸ ਤਰੀਕੇ ਦੇ ਨਾਲ ਉਹਦੀ ਵਿਦਬੀ ਕਰ ਰਹੇ ਆ। ਲੱਖ ਦੀ ਲਾਣਤਾ ਤੁਹਾਡੇ ਤੇ। ਤੁਸੀਂ ਉਹਨਾਂ ਕਿਸਾਨਾਂ ਦਾ ਨਾਮ ਬਦਨਾਮ ਕਰ ਦਿੱਤਾ ਜਿਨ੍ਹਾਂ ਨੇ ਸਿੱਖੀ ਦਾ ਐਸੇ ਝੰਡੇ ਨੂੰ ਬੁਲੰਦ ਕਰਨ ਵਾਸਤੇ ਪਤਾ ਨਹੀਂ ਕਿੰਨੇ ਸਿਰ ਦਿੱਤੇ। ਤੁਸੀਂ ਉਸ ਸਮਾਜ ਨੂੰ ਮੈਂ ਕਹਿੰਦਾ ਬਦਨਾਮ ਕਰ ਦਿੱਤਾ ਜਿਸ ਸਮਾਜ ਨੇ ਸਿੱਖੀ ਦੇ ਵਿੱਚ ਬੜਾ ਵੱਡਾ ਯੋਗਦਾਨ ਪਾਇਆ ਤੇ ਮੈਂ ਉਹਨਾਂ ਕਿਸਾਨ ਜਥੇਬੰਦੀਆਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾਂ ਜਿਹੜੇ ਸਮਾਜ ਵਾਸਤੇ ਲੜਦੇ ਆ ਜਿਹੜੇ ਕੌਮ ਵਾਸਤੇ ਲੜਦੇ ਆ ਲੋਕਾਂ ਵਾਸਤੇ ਲੜਦੇ ਆ ਆਪਣੇ ਹੱਕਾਂ ਲਈ ਲੜਦੇ ਆ ਉਹਨਾਂ ਅਸਲੀ ਕਿਸਾਨ ਜਥੇਬੰਦੀਆਂ ਨੂੰ ਵੀ ਕਹਾਂਗਾ ਕਿ ਵੀਰੇ ਤੁਹਾਨੂੰ ਅੱਗੇ ਆਉਣਾ ਪੈਣਾ ਨਹੀਂ ਤੇ ਦਾਗ ਤੁਹਾਡੇ ਮੱਥੇ ਤੇ ਵੀ ਲੱਗਣ ਡਿਆ ਏਨਾ ਹੋਵੇ ਭਾਈ ਸਾਹਿਬ ਜੀ ਕਿ ਜਦੋਂ ਮਜ਼ਦੂਰ ਆਪਣੀ ਆਈ ਤੋਂ ਬਾਹਰ ਆ ਗਿਆ ਬਰਦਾਸ਼ ਤੋਂ ਬਾਹਰ ਆ ਗਿਆ ਤਾਂ ਡੰਡੇ ਵੀ ਤੁਹਾਡੇ ਹੋਣੇ ਆ ਤੇ ਝੰਡੇ ਵੀ ਤੁਹਾਡੇ ਹੋਣੇ ਆ ਤੁਹਾਡੇ ਐਸੇ ਗਲਾਂ ਦੇ ਵਿੱਚ ਪਾ ਪਾ ਕੇ ਹੀ ਡੰਡੇ ਤੁਹਾਡੇ ਪਿੱਠ ਦੇ ਮਾਰਨੇ ਨੇ ਪਰ ਇਸ ਤਰੀਕੇ ਦਾ ਬਰਦਾਸ਼ ਬਿਲਕੁਲ ਨਹੀਂ ਕੀਤਾ ਜਾਊਗਾ ਬੱਚਾ ਅਮਰੂਦ ਤੋੜਨ ਜਾਂਦਾ ਤੇ ਯਾਰ ਉਹਨੂੰ ਕੋਟ ਕੋਟਾ ਅਧਮੋਇਆ ਕੀਤਾ ਜਾਂਦਾ ਜੇ ਕਿਸੇ ਗਰੀਬ ਦੀ ਕੋ ਮੱਝ ਤੁਹਾਡੇ ਝੋਨੇ ਚ ਵੱੜ ਜਾਂਦੀ ਆ ਤੇ ਮੇਰੇ ਭਰਾਓ ਤੁਸੀਂ ਉਹਨਾਂ ਨੂੰ ਮਾਰ ਮਾਰ ਅਧਮੋਇਆ ਕਰ ਦਿੰਦੇ ਹੋ ਆਪ ਚਾਹ ਲੈਣ ਗਿਆ ਬਾਬੇ ਬਕਾਲਿਓ ਗੁਰਦਰਾ ਸਾਹਿਬ ਤੇ ਨੂੰ ਮੁੰਡੇ ਨੂੰ ਵੱਢ ਕੇ ਸੁੱਟਦਾ ਓ ਯਾਰ ਕਿਹੜੇ ਰਾਹ ਤੁਰ ਪਏ ਤੁਸੀਂ ਆਪਣੇ ਆਪ ਨੂੰ ਸੁੱਖੀ ਦੇ ਵਾਰਸ ਕਰਾਉਂਦੇ ਆ ਉਹ ਤੁਹਾਡੇ ਮੋਹ ਨੇ ਚੰਗੇ ਲੱਗਦੇ ਉਹ ਚ ਕਰੇ ਸ਼ਰਮ ਕਰੋ ਨਾ ਨੱਕ ਡੋਪ ਕੇ ਮਰ ਜਾਓ ਤੁਸੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਦਵਿੰਦਰ ਸਿੰਘ ਸੰਤ ਸਿਪਾਹੀ ਸੋਸਾਇਟੀ ਲੁਧਿਆਣਾ ਤੋਂ ਪੰਜਾਬੀਓ ਅੱਜ ਮੈਂ ਤੁਹਾਨੂੰ ਕੁਝ ਉਹਨਾਂ ਪ੍ਰਜਾਤੀਆਂ ਬਾਰੇ ਦੱਸਣ ਲੱਗਾ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਅਖੌਤੀ ਜਥੇਬੰਦੀਆਂ ਦਾ ਝੰਡਾ ਚੱਕਿਆ ਹੋਇਆ ਪਾ ਤੇ ਉਹਦੇ ਝੰਡੇ ਦੇ ਹੇਠ ਬਦਮਾਸ਼ੀਆਂ ਤੇ ਕਬਜ਼ੇ ਕਰਦੇ ਨੇ ਮੈਂ ਇੱਕ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਹਾਂ ਜਿਹੜੀ 12 ਤਰੀਕ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਗੁਰੂ ਕਾਬਡਾਲੀ ਛਾਟਾ ਸਾਹਿਬ ਦੇ ਲਾਗੇ ਪਿੰਡ ਪੈਂਦਾ ਉਥੇ ਐਸਸੀ ਸਮਾਜ ਦੀ 2 ਢਾਈ ਕਿੱਲੇ ਜ਼ਮੀਨ ਹੈ ਟੋਟਲ ਕਾਰਪੋਰੇਸ਼ਨ ਦੀ ਜ਼ਮੀਨ ਹੈ ਉਹ ਘੱਟੋ ਘੱਟ 32 33 ਕਿੱਲੇ ਦੱਸੀ ਜਾ ਰਹੀ ਹੈ ਔਰ 32 33 ਕਿੱਲੇ ਕਾਰਪੋਰੇਸ਼ਨ ਦੀ ਜ਼ਮੀਨਾਂ ਔਰ ਉਹਦੇ ਵਿੱਚੋਂ 2 ਢਾਈ ਕਿੱਲੇ ਜ਼ਮੀਨ ਜਿਹੜੀ ਆ ਉਹਦੇ ਵਿੱਚ ਇੰਦਰਾ ਕਲੋਨੀ ਦੇ ਨਾਂ ਤੇ ਐਸਸੀ ਸਮਾਜ ਦੇ ਗਰੀਬ ਭੈਣ ਭਰਾਵਾਂ ਦੀ ਵਸੋਂ ਉੱਥੇ ਉਹਨਾਂ ਨੇ ਆਪਣਾ ਇੱਕ ਪਿੰਡ ਵਸਾਇਆ ਹੋਇਆ ਇੱਕ ਰਿਹੈਸ਼ ਕੀਤੀ ਹੋਈ ਉਸ ਇਲਾਕੇ ਦੇ ਵਿੱਚ ਤੇ ਉੱਥੋਂ ਦੇ ਪੰਚ ਸਰਪੰਚ ਨਾ ਨੇ ਉਦੋਂ ਮਤਾ ਪਾ ਕੇ 6 ਕਨਾਲਾਂ ਜਗ੍ਹਾ ਜਿਹੜੀ ਐਸਸੀ ਸਮਾਜ ਵਾਸਤੇ ਛੱਡੀ ਸੀ ਕਿ ਇਹਦੇ ਵਿੱਚ ਇੱਕ ਗੁਰੂ ਘਰ ਬਣਾਇਆ ਜਾਏਗਾ ਤੇ ਹੋ ਸਕਦਾ ਤੇ ਨਾਲ ਦੇ ਨਾਲ ਜਿਹੜਾ ਵਾ ਉਹ ਐਸਸੀ ਸਮਾਜ ਦਾ ਕੋਈ ਸਕੂਲ ਵੀ ਉੱਥੇ ਖੋਲਿਆ ਜਾਣਾ ਇਸੇ ਸਬੰਧ ਵਿੱਚ ਉਸ ਵੇਲੇ ਬਜ਼ੁਰਗਾਂ ਨੇ ਕੋਈ ਜਾਂ ਪੈਸੇ ਕਾਰਨ ਕਰਕੇ ਜਾਂ ਹੋਰ ਕਿਸੇ ਕਾਰਨ ਕਰਕੇ ਜਿਹੜੀ ਆ ਉਹ ਜ਼ਮੀਨ ਖਾਲੀ ਰੱਖੀ ਸੀ ਤੇ ਕੁਝ ਦਿਨ ਪਹਿਲਾਂ ਐਸੀ ਸਮਾਜ ਦੇ ਨਿਹੰਗ ਸਿੰਘ ਜਥੇਬੰਦੀਆਂ ਤੇ ਹੋਰ ਵਾਲਮੀਕ ਸਮਾਜ ਦੇ ਵਾਲਮੀਕ ਆਸ਼ਰਮ ਤੋਂ ਨਸ਼ੱਤਰਨਾਥ ਹੁਣੀ ਜਾਂ ਹੋਰ ਕੋ ਦੋ ਚਾਰ ਬੰਦਿਆਂ ਨੇ ਨਾਲ ਜਾ ਕੇ ਉੱਥੇ ਜਾ ਕੇ ਜਿਹੜਾ ਸੀ ਉਹ ਇੱਕ ਨਿਸ਼ਾਨ ਸਾਹਿਬ ਗੱਡਿਆ ਸੀ ਤੇ ਗੁਰਦੁਆਰਾ ਸਾਹਿਬ ਦੀ ਅਰਬਤਾ ਕਰਨੀ ਸ਼ੁਰੂ ਕਰ ਦਿੱਤੀ ਅੰਮ੍ਰਿਤ ਸਿੰਘ ਜਿੱਥੇ ਬੰਦੀਆਂ ਦੇ ਕੋਈ ਜਥੇਦਾਰ ਵੀ ਉੱਥੇ ਕੋਈ ਮੌਜੂਦ ਸੀ ਜਿਹੜੇ ਉੱਥੇ ਆਪਣਾ ਇੱਕ ਤੰਬੂ ਟਾਈਪ ਲਗਾ ਕੇ ਬੈਠੇ ਸੀ ਕਿ ਹੌਲੀ-ਹੌਲੀ ਜਿਹੜੀ ਗੁਰਦੁਆਰਾ ਸਾਹਿਬ ਦੀ ਇਸਾਰੀ ਉਦੀਨ ਅਤੇ ਉਹਦੀ ਰਾਖੀ ਕਰਨ ਵਾਸਤੇ ਪਰ ਪਤਾ ਲੱਗਾ ਕਿ 12 ਤਰੀਕ ਤੇ ਕੁਝ ਕਿਸਾਨ ਜਿੱਥੇ ਬੰਦੀਆਂ ਦੇ ਅਖੋਤੀ ਆਗੂ ਜਿਹੜੇ ਆਪਣੇ ਆਪ ਨੂੰ ਦੱਸਦੇ ਨੇ ਕੋਈ ਝੰਡੇ ਲੈ ਕੇ ਟਰੈਕਟਰ ਲੈ ਕੇ ਦੇਖੋ ਕਿਸ ਤਰੀਕੇ ਦੇ ਨਾਲ ਨਿਸ਼ਾਨ ਸਾਹਿਬ ਦੇ ਉੱਪਰ ਜੁੱਤੀਆਂ ਲੈ ਕੇ ਚੜੇ ਨੇ ਤੇ ਟਰੈਕਟਰ ਦੇ ਮੰਗਰ ਨਿਸ਼ਾਨ ਸਾਹਿਬ ਨੂੰ ਪਾ ਕੇ ਕਿਸ ਤਰੀਕੇ ਦੇ ਨਾਲ ਉਹਦੀ ਬੇਦਬੀ ਕਰ ਰਹੇ ਆ ਤੇ ਜਕਾਰੇ ਛੱਡ ਰਿਹਾ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਦੇ ਲੱਖ ਦੀ ਲਾਣਤਾ ਤੁਹਾਡੇ ਉਤੇ ਲੱਖ ਦੀ ਲਾਣਤਾ ਤੁਹਾਡੇ ਤੇ ਤੁਸੀਂ ਉਹਨਾਂ ਕਿਸਾਨਾਂ ਦਾ ਨਾਮ ਬਦਨਾਮ ਕਰ ਦਿੱਤਾ ਜਿਨ੍ਹਾਂ ਨੇ ਸਿੱਖੀ ਦਾ ਐਸੇ ਝੰਡੇ ਨੂੰ ਬਲੰਦ ਕਰਨ ਵਾਸਤੇ ਪਤਾ ਨਹੀਂ ਕਿੰਨੇ ਸਿਰ ਦਿੱਤੇ ਤੁਸੀਂ ਉਸ ਸਮਾਜ ਨੂੰ ਮੈਂ ਕਹਿੰਦਾ ਬਦਨਾਮ ਕਰ ਦਿੱਤਾ ਜਿਸ ਸਮਾਜ ਨੇ ਸਿੱਖੀ ਦੇ ਵਿੱਚ ਬੜਾ ਵੱਡਾ ਯੋਗਦਾਨ ਪਾਇਆ ਤੁਸੀਂ ਉਸ ਕਿਸਾਨ ਕਿਸਾਨ ਨੂੰ ਬਦਨਾਮ ਕਰ ਦਿੱਤਾ ਜਿਹੜਾ ਗਰੀਬ ਦੇ ਵਿੱਚ ਮੂੰਹ ਦੇ ਵਿੱਚ ਨਵਾਲਾ ਪਾਉਂਦਾ ਸਾਰੇ ਕਿਸਾਨ ਮਾੜੇ ਨਹੀਂ ਔਰ ਸਾਰੇ ਚੰਗੇ ਵੀ ਨਹੀਂ ਐ ਮੈਂ ਤੁਹਾਨੂੰ ਪਹਿਲਾਂ ਨਸਲਾਂ ਕੁਝ ਨਸਲਾਂ ਦੇ ਵਿੱਚ ਅਸਲੀ ਵੀ ਹੁੰਦੇ ਆ ਤੇ ਕੁਝ ਇਹੋ ਜਿਹੇ ਗੰਦੇ ਵੀ ਹੁੰਦੇ ਆ ਜਿਨ੍ਹਾਂ ਨੂੰ ਆਪਾਂ ਗੰਦੇ ਆਂਡੇ ਕਹਿ ਦਿੰਦੇ ਆ ਨਾ ਇਹ ਉਹ ਗੰਦੇ ਆਂਡੇ ਨੇ ਟੁਕੜੇ ਪਿੱਛੇ ਜ਼ਮੀਨ ਦੇ ਟੁਕੜੇ ਪਿੱਛੇ ਯਾਰ ਤੁਸੀਂ ਆਪਣੇ ਗੁਰੂ ਦਾ ਨਰਾਦਰ ਕਰ ਰਹੇ ਹੋ ਲੱਖ ਦੀ ਲਾਹਣਤਾ ਤੁਹਾਡੇ ਤੇ ਦਾੜੇ ਰੱਖੇ ਆ ਤੁਸੀਂ ਲੰਬੇ ਲੰਬੇ ਪੱਗਾਂ ਰੱਖੀਆਂ ਤੁਸੀਂ ਤੇ ਜੇ ਕੋਈ ਮੇਰੇ ਵਰਗਾ ਗੱਲ ਕਰਦਾ ਸੱਚੀ ਤੇ ਉਹ ਆਰਐਸਐਸ ਦਾ ਬੰਦਾ ਤੇ ਤੁਸੀਂ ਕਿੰਨਾਂ ਦੇ ਬੰਦੇ ਹੋ ਤੁਸੀਂ ਕਿੰਨਾਂ ਦੇ ਬੰਦੇ ਹੋ ਗੁਰੂ ਦੇ ਵਿਦਵੀਆਂ ਕਰਕੇ ਸ਼ਰਿਆਮ ਨਿਸ਼ਾਨ ਸਾਹਿਬ ਨੂੰ ਜ਼ਮੀਨ ਤੇ ਸੁੱਟ ਕੇ ਤੇ ਟਰੈਕਟਰ ਮਗਰੋਂ ਦਾ ਤੁਸੀਂ ਵਿਦਵੀ ਕਰ ਰਹੇ ਹੋ ਤੇ ਆਪਣੇ ਆਪ ਨੂੰ ਪੰਥਕ ਖਵਾਉਂਦੇ ਹੋ ਨੱਕ ਡੋਬ ਕੇ ਮਰ ਜਾਓ ਤੁਸੀਂ ਨੱਕ ਡੋਬ ਕੇ ਮਰ ਜਾਓ ਤੁਸੀਂ ਸ਼ਰਮ ਕਰੋ ਆਏ ਦਿਨ ਪੰਜਾਬ ਦੇ ਵਿੱਚ ਆਏ ਦਿਨ ਪੰਜਾਬ ਦੇ ਵਿੱਚ ਗਰੀਬਾਂ ਦੇ ਉੱਤੇ ਜ਼ੁਲਮ ਕਰ ਰਿਆ ਤੇ ਤੁਹਾਡੀ ਨਸਲ ਦੇ ਕਰ ਰਹੇ ਨੇ ਤੁਹਾਡੀ ਨਸਲ ਦੇ ਕਰ ਰਹੇ ਤੇ ਬਦਨਾਮ ਕੌਣ ਹੋ ਰਿਹਾ ਕਿਸਾਨ ਜ਼ਿਮੀਂਦਾਰ ਜੇ ਕੋਈ ਮੇਰੇ ਵਰਗਾ ਗਰੀਬਾਂ ਦੀ ਆਵਾਜ਼ ਚੁੱਕਦਾ ਤੁਸੀਂ ਪਤਾ ਨੂੰ ਕਹਿੰਦੇ ਹੋ ਇਹ ਤੇ ਪਾੜ ਪਾਉਂਦਾ ਇਹ ਤੇ ਗੱਲਾਂ ਹੀ ਸਿਰਫ ਜੱਟਾਂ ਦੇ ਖਿਲਾਫ ਕਰਦਾ ਉਹ ਭਰਾਵਾ ਮੇਰਾ ਤੁਹਾਡੇ ਨਾਲੋਂ ਜ਼ਿਆਦਾ ਰਹਿਣ-ਬਹਿਣ ਹੋਏਗਾ ਜੱਟ ਬਰਾਦਰੀ ਦੇ ਨਾਲ ਕਿਸਾਨਾਂ ਦੇ ਨਾਲ ਪਰ ਉਹ ਤੁਹਾਡੇ ਵਰਗੇ ਥੱਲੇ ਨਹੀਂ ਆ ਤੁਹਾਡੇ ਵਰਗੇ ਮੌਕਾ ਪ੍ਰਸਤ ਨਹੀਂ ਆ ਤੁਹਾਡੇ ਵਰਗੇ ਜਮੀਨ ਪਿੱਛੇ ਕਤਲ ਕਰਨ ਵਾਲੇ ਬੰਦੇ ਨਹੀਂ ਆ। ਉਹ ਸੂਝਮਾਨ ਨੇ ਔਰ ਗੁਰੂ ਦੇ ਸਿੱਖ ਨੇ। ਗੁਰੂ ਦੀ ਗੱਲ ਕਰਦੇ ਆ ਗੁਰੂ ਦੀ ਮਰਿਆਦਾ ਚ ਰਹਿੰਦੇ ਆ। ਅਸੀਂ ਉਹਨਾਂ ਦੀ ਸੰਗਤ ਕਰਦੇ ਆ। ਜਿਵੇਂ ਗੁਰਦਾ ਹੁਕਮ ਆ ਸੋ ਸਿੱਖ ਸਖਾ ਬੰਦ ਪੈ ਭਾਈ ਜੇ ਗੁਰਕੇ ਭਾਣੇ ਵਿੱਚ ਆਵੇ। ਅਸੀਂ ਉਹਨਾਂ ਦੀ ਸੰਗਤ ਕਰਕੇ ਖੁਸ਼ ਹੁੰਨੇ ਆ। ਊਚ ਨੀਚ ਨੂੰ ਔਰ ਰੱਖਦੇ ਨਹੀਂ। ਤੁਸੀਂ ਕੀ ਯਾਰ ਗੁਰੂ ਦੀ ਗੁਰਦੁਆਰਾ ਸਾਹਿਬਾ ਤੇ ਜਗ੍ਹਾ ਬਣਾਈ ਆ ਤੇ ਤੁਸੀਂ ਕਿਦਾਂ ਦੀ ਕਰ ਰਹੇ ਹੋ ਤੁਸੀਂ ਬੇਦਬੀ। ਤੁਹਾਡੇ ਵਜ੍ਹਾ ਕਰਕੇ ਤੋ ਤੁਹਾਡੇ ਕਰਕੇ ਹੀ ਅੱਜ ਪੰਜਾਬ ਦਾ ਐਸਸੀ ਵਰਗ ਜਿਹੜਾ ਨਾ ਅੱਧਾ ਸਾਈ ਬਣ ਚੱਲਿਆ ਪੰਜਾਬ ਦੇ ਵਿੱਚ ਅੱਧਾ ਸਾਈ ਬਣ ਚੱਲਿਆ ਵਾ ਤੇ ਤੁਹਾਡੇ ਵਰਗੇ ਲਾਲਚੀ ਤੁਹਾਡੇ ਵਰਗੇ ਲਾਲਚੀ ਲੋਕਾਂ ਨੇ ਉਹਨਾਂ ਨੂੰ ਜ਼ਮੀਨਾਂ ਵੀ ਦਿੱਤੀਆਂ ਹੋਈਆਂ ਨੇ ਆਪ ਬਣ ਕੇ ਪੈਸੇ ਦੇ ਲਾਲਚ ਵਿੱਚ ਆਪ ਪਾਸਟਰ ਬਣੇ ਨੇ ਮਿਨਿਸਟਰੀਆਂ ਚਲਾ ਰਹੇ ਆ ਜੀ ਵੱਡੀਆਂ ਵੱਡੀਆਂ ਉਹ ਤੁਸੀਂ ਤੇ ਸਿੱਖੀ ਤੇ ਪੱਕੇ ਨਹੀਂ ਉਤਰਨਾ ਤੇ ਜਿਨ੍ਹਾਂ ਨੂੰ ਗੁਰੂ ਛਾਤੀ ਨਾਲ ਆ ਕੇ ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਗਿਆ ਵਾ ਜਿਨ੍ਹਾਂ ਨੂੰ ਮਜਬੀ ਦਾ ਖitab ਹੋ ਕੇ ਗਿਆ ਵਾ ਉਹਨਾਂ ਨੂੰ ਤੇ ਆਪਣੇ ਮੱਝ ਵਿੱਚ ਪੱਕੇ ਰਹਿਣ ਦਿਓ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਇਹਨਾਂ ਦੇ ਉੱਪਰ ਜਿਹੜੀ ਕੱਢੜੀ ਕਾਰਵਾਈ ਕੀਤੀ ਜਾਵੇ ਇਹ ਜਿਹੜੇ ਕਿਸਾਨ ਜੱਥੇਬੰਦੀਆਂ ਆਏ ਦਿਨ ਜ਼ੁਲਮ ਕਰ ਰਹੀਆਂ ਨੇ ਕਿਸਾਨੀ ਨਾਂ ਦੇ ਉੱਪਰ ਝੰਡੇ ਲੈ ਕੇ ਕਿਸਾਨਾਂ ਨੂੰ ਬਦਨਾਮ ਕਰਨੀਆਂ ਨੇ ਇਹਨਾਂ ਦੇ ਉੱਪਰ ਕੱਢੜੀ ਜਿਹੜੀ ਆ ਕੋਈ ਨਾ ਕੋਈ ਧਰਾਵਾ ਲਾ ਕੇ ਇਹਨਾਂ ਨੂੰ ਡਿਬਰੂਗੜ੍ਹ ਛੁੱਟੋ ਤੇ ਮੈਂ ਉਹਨਾਂ ਕਿਸਾਨ ਜੱਥੇਬੰਦੀਆਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾਂ ਜਿਹੜੇ ਸਮਾਜ ਵਾਸਤੇ ਲੜਦੇ ਆ ਜਿਹੜੇ ਕੌਮ ਵਾਸਤੇ ਲੜਦੇ ਆ ਲੋਕਾਂ ਵਾਸਤੇ ਲੜਦੇ ਆ ਆਪਣੇ ਹੱਕਾਂ ਲਈ ਲੜਦੇ ਆ ਉਹਨਾਂ ਅਸਲੀ ਕਿਸਾਨ ਜਿੱਥੇ ਬੰਦੀਆਂ ਨੂੰ ਵੀ ਕਵਾਂਗਾ ਕਿ ਵੀਰੇ ਤੁਹਾਨੂੰ ਅੱਗੇ ਆਉਣਾ ਪੈਣਾ ਨਹੀਂ ਤੇ ਦਾਗ ਤੁਹਾਡੇ ਮੱਥੇ ਤੇ ਵੀ ਲੱਗਣ ਡਿਆ ਕਿਉਂਕਿ ਟੈਗ ਕਿਸਾਨ ਜਿੱਥੇ ਬੰਦੀਆਂ ਦਾ ਰਿਆ ਛੰਡੇ ਉਹਨਾਂ ਨੇ ਕਿਸਾਨ ਜਿੱਥੇ ਬੰਦੀਆਂ ਦੇ ਚੱਕੇ ਨੇ ਇਹ ਨਾ ਹੋਵੇ ਭਾਈ ਸਾਹਿਬ ਜੀ ਕਿ ਜਿੱਦਣ ਮਜ਼ਦੂਰ ਆਪਣੀ ਆਈ ਤੋਂ ਬਾਹਰ ਆ ਗਿਆ ਬਰਦਾਸ਼ਤ ਤੋਂ ਬਾਹਰ ਆ ਗਿਆ ਤੇ ਡੰਡੇ ਵੀ ਤੁਹਾਡੇ ਹੋਣੇ ਆ ਤੇ ਛੰਡੇ ਵੀ ਤੁਹਾਡੇ ਹੋਣੇ ਆ ਤੁਹਾਡੇ ਐਸੇ ਗਲਾਂ ਦੇ ਵਿੱਚ ਪਾਪ ਆ ਕੇ ਹੀ ਡੰਡੇ ਤੁਹਾਡੇ ਪਿੱਠ ਦੇ ਮਾਰਨੇ ਨੇ ਕੇ ਲੋਕੋਣੀ ਇੱਕ ਗੱਲ ਯਾਦ ਰੱਖ ਲਿਓ ਹਰੇਕ ਦੇ ਜ਼ੁਲਮ ਦਾ ਅੰਤ ਹੁੰਦਾ ਹੈ ਤੇ ਤੁਹਾਡੇ ਪਾਪ ਦਾ ਘੜਾ ਹੁਣ ਭਰ ਗਿਆ ਹੈ ਇਹ ਗੱਲ ਮੇਰੀ ਯਾਦ ਰੱਖ ਲਓ ਮੇਰੇ ਭਰਾਵੋ ਮੁਗਲ ਮੁਗਲਾਂ ਦਾ ਰੂਪ ਤੁਸੀਂ ਧਾਰਨ ਕਰ ਗਏ ਹੋ ਕਦੇ ਮੁਗਲ ਮੰਦਰ ਢਾਉਂਦੇ ਸੀ ਤੇ ਅੱਜ ਤੁਸੀਂ ਗੁਰੂ ਘਰ ਆਪਣੇ ਢਾ ਰਹੇ ਹੋ ਤੁਸੀਂ ਮੁਗਲਾਂ ਨੂੰ ਘਟ ਨਹੀਂ ਹੋ ਆਪਣੇ ਆਪ ਨੂੰ ਕਿਸਾਨ ਖਵਾਉਣਾ ਬੰਦ ਕਰਦੇ ਹੋ ਤੁਸੀਂ ਮੁਗਲ ਹੋ ਤੁਸੀਂ ਮੁਗਲਾਂ ਦੀ ਔਲਾਦਾਂ ਤੁਸੀਂ ਸੋ ਪ੍ਰਸ਼ਾਸਨ ਨੂੰ ਬੇਨਤੀ ਇਹ ਕਰਦਾ ਕਿ ਇਹਨਾਂ ਦੇ ਉੱਪਰ ਕਰੜੀ ਜਿਹੜੀ ਆ ਉਹ ਕਾਰਵਾਈ ਕੀਤੀ ਜਾਵੇ ਤੁਸੀਂ ਕਹਿੰਦੇ ਹੋ ਨਾ ਕੀ ਮਤਲਬ ਜਿਹੜਾ ਵਾ ਹੇਟ ਸਪੀਚ ਤੇ ਉੱਪਰ ਪਰਚਾ ਦਿੰਦੇ ਹੋ ਤੇ ਇਹਨਾਂ ਦੇ ਉੱਪਰ ਹੀ ਪਰਚਾ ਦਰਜ ਕਰੋ ਨਾ ਜਿਹੜੇ ਹੇਟ ਕੰਮ ਕਰਦੇ ਆ ਲੋਕਾਂ ਨੂੰ ਦਿਲਾਂ ਨੂੰ ਹੇਟ ਕਰਦੇ ਆ ਸਪੀਚਾਂ ਨੂੰ ਛੱਡੋ ਤੁਸੀਂ ਇਹਨਾਂ ਨੂੰ ਫੜੋ ਕੀ ਕਰੀਏ ਫਿਰ ਸਾਨੂੰ ਬੋਲਣਾ ਪੈਂਦਾ ਹੋ ਯਾਰ ਸਾਨੂੰ ਬੋਲਣਾ ਪੈਂਦਾ ਫਿਰ 16 ਤਰੀਕ ਨੂੰ ਐਸਸੀ ਸਮਾਜ ਦਾ ਬਹੁਤ ਵੱਡਾ ਉੱਥੇ ਇਕੱਠ ਹੋਣ ਜਾ ਰਿਹਾ ਸਾਰੇ ਭੈਣ ਭਰਾਵਾਂ ਵੱਤ ਤੋਂ ਵੱਤ ਪਹੁੰਚੋ ਇਦੋਂ ਵੱਡਾ ਨਿਸ਼ਾਨ ਸਭ ਗੱਡਾਂਗੇ ਗੱਲ ਮੇਰੀ ਯਾਦ ਰੱਖ ਲੈਓ ਤੁਸੀਂ ਜੇ ਹਿੰਮਤ ਹੈਗੀ ਜੇ ਇੱਕ ਪਿਓ ਦੇ ਹੋਗੇ ਤਾਂ ਸਾਹਮਣੇ ਆਇਓ ਪਰ ਦੇਖੀ ਜਾਓ ਜੋ ਹੋਊਗੀ ਪਰ ਇਸਤਰੀਕੇ ਦਾ ਬਰਦਾਸ਼ ਬਿਲਕੁਲ ਨਹੀਂ ਕੀਤਾ ਜਾਊਗਾ ਬੱਚਾ ਅਮਰੂਦ ਤੋੜਨ ਜਾਂਦਾ ਤੇ ਯਾਰ ਉਹਨੂੰ ਕੋਟ ਕੋੜਾ ਦਮੋਇਆ ਕੀਤਾ ਜਾਂਦਾ ਜੇ ਕਿਸੇ ਗਰੀਬ ਦੀ ਕੋ ਮੱਝ ਤੁਹਾਡੇ ਝੋਨੇ ਜਵੜ ਜਾਂਦੀ ਆ ਤੇ ਮੇਰੇ ਭਰਾਓ ਤੁਸੀਂ ਉਹਨਾਂ ਨੂੰ ਮਾਰ ਮਾਰਾ ਦਮੋਇਆ ਕਰ ਦਿੰਦੇ ਹੋ ਆ ਚਾਹ ਲੈਣ ਗਿਆ ਬਾਬੇ ਪਕਾ ਲਿਓ ਗੁਰਦਰਾ ਸਾਹਿਬ ਤੈਨੂੰ ਮੁੰਡੇ ਨੂੰ ਵੱਢ ਕੇ ਸੁੱਟਦਾ ਉਹ ਯਾਰ ਕਿਹੜੇ ਰਾਹ ਤੁਰਪੇ ਤੁਸੀਂ ਹੈਂ ਆਪਣੇ ਆਪ ਨੂੰ ਸੁੱਖੀ ਦੇ ਵਾਰਸ ਕਰਾਉਂਦੇ ਆ ਉਹ ਤੁਹਾਡੇ ਮੋਹ ਨੇ ਚ ਅੱਗੇ ਲੱਗਦੇ ਉਹ ਚ ਕਰੇ ਸ਼ਰਮ ਕਰੋ ਨਾ ਨਕੜੋਕੇ ਮਰ ਜਾਓ ਤੁਸੀਂ ਸੁੱਖੀਰ ਦੇ ਵਿੱਚ ਗੱਲਾਂ ਤੇ ਬਹੁਤ ਨੇ ਇੱਕੋ ਬੇਨਤੀ ਕਰਨਾ ਚਾਹੁੰਦਾ ਮੇਰੇ ਵੀਰੋ ਜਾਗ ਜਾਓ ਜਾਗ ਜਾਓ ਜਾਗ ਜਾਓ ਇਹਨਾਂ ਲੋਕਾਂ ਨੂੰ ਧਾਰਮਿਕ ਰਾਜਨੀਤਿਕ ਧਿਰ ਬਣਾ ਕੇ ਟਕਰੋ ਇਹਨਾਂ ਨੂੰ ਇਹਨਾਂ ਦੀ ਨਾਨੀ ਕਿਤੇ ਕਰਾ ਦਿਆਂ ਦਰ ਆਪਾਂ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ